ਭਾਗ 14। ਪੋਠੋਹਾਰ ਦੀ ਧਰਤ ਨੂੰ ਹਵਾਈ ਜਹਾਜ਼ ਤੋਂ ਪੰਖੇਰੂ ਅੱਖ ਨਾਲ ਵੇਖਣਾ ਇੱਕ ਦਾਤ ਸੀ, ਜਿਸ ਨੇ ਵਤਨ ਵਿਛੋੜੇ ਦੇ ਦੁੱਖ ਨੂੰ ਕੁਝ ਮਿਕਦਾਰ ਵਿੱਚ ਹਲਕਾ ਕੀਤਾ। ਜੇ ਮੈਂ ਕਵੀ ਹੁੰਦਾ ਤਾਂ ਇਸ ਰਲੀ-ਮਿਲੀ ਅਨੁਭੂਤੀ ਨੂੰ ਸ਼ਬਦਾਂ ਦਾ ਭੇਸ ਪਵਾ ਸਕਦਾ। ਜਦੋਂ ਹਵਾਈ ਜਹਾਜ਼ ਦੇ ਟੁਰਨ ਵੇਲੇ ਪਿਛਲੀ ਸੀਟ ਤੋਂ ਆਵਾਜ਼ ਆਈ ਸੀ, ਪੇਟੀ ਲਾਈ ਕਿਨੋਂ? ਜਜ਼ਬੇ ਬੇਕਾਬੂ ਹੋ ਗਏ ਸਨ ਅਤੇ ਕੁਝ ਤੁਕਾਂ ਜੋੜੀਆਂ, ਪਰ ਕਾਗਜ਼ ਉੱਤੇ ਲਿਆਉਣ ਯੋਗ ਉਹ ਨਾ ਹੋ ਸਕੀਆਂ। ਪੋਠੋਹਾਰ ਦਾ ਪਹਾੜੀ ਸਿਲਸਿਲਾ ਐਨ ਦਰਿਆ ਜਿਹਲਮ ਦੇ ਕੰਢੇ ਤੀਕ ਜਾ ਪਹੁੰਚਦਾ ਹੈ। ਜੇ ਸ਼ਾਇਰੀ ਜ਼ਰੂਰ ਕਰਨੀ ਹੋਵੇ ਤਾਂ ਇਸ ਸਤਹ ਮੁਰਤਫਾ ਨੂੰ ਇੱਕ ਉੱਚੇ ਤੇ ਚੌੜੇ ਜਿਹੇ ਪਲੰਘ ਨਾਲ ਤਸ਼ਬੀਹ ਦਿੱਤੀ ਜਾ ਸਕਦੀ ਹੈ, ਜਿਸ ਉੱਪਰ ਬੜਾ ਵਧੀਆ ਬਾਗ ਵਿਛਿਆ ਹੋਵੇ। ਪਿੱਛੇ ਕੋਹ ਮਰੀ ਤੇ ਕਸ਼ਮੀਰ ਦੇ ਪਹਾੜ ਇਸ ਕੀਮਤੀ ਪਲੰਘ ਦੀ ਉੱਚੀ ਢੋਅ ਹਨ। ਪਾਇਲਟ ਨੇ ਲਾਊਡ ਸਪੀਕਰ ਉੱਤੇ ਐਲਾਨ ਕੀਤਾ ਕਿ ਹੇਠ ਪਹਾੜੀਆਂ ਵਿੱਚ ਮੰਗਲਾ ਡੈਮ ਦਿਖਾਈ ਦੇ ਰਿਹਾ ਹੈ। ਬਿੰਦ ਕੁ ਪਹਿਲਾਂ ਅਖ਼ਬਾਰ ਵਿੱਚ ਪੜ੍ਹਿਆ ਸੀ ਕਿ ਕਈ ਦਿਨਾਂ ਤੋਂ ਇਸ ਡੈਮ ਦੇ ਮਜ਼ਦੂਰਾਂ ਦੀ ਹੜਤਾਲ ਚੱਲ ਰਹੀ ਹੈ। ਮਜ਼ਦੂਰ ਜਥੇਬੰਦੀ ਕਮਜ਼ੋਰ ਹੋਣ ਕਾਰਨ ਉਹਨਾਂ ਨੂੰ ਰਿਹਾਇਸ਼ ਤੇ ਖੁਰਾਕ ਦੀਆਂ ਘੱਟੋ-ਘੱਟ ਸਹੂਲਤਾਂ ਵੀ ਨਹੀਂ ਸਨ ਮਿਲ ਰਹੀਆਂ। ਅਖ਼ਬਾਰ ਦੇ ਕਥਨ ਅਨੁਸਾਰ ਮਜ਼ਦੂਰਾਂ ਨੇ ਅਤਿ ਲਾਚਾਰ ਹੋ ਕੇ ਹੜਤਾਲ ਕੀਤੀ ਹੈ। ਅਖ਼ਬਾਰ ਵਿੱਚ ਇਹ ਵੀ ਖ਼ਬਰ ਪੜ੍ਹੀ ਸੀ ਕਿ ਲਦਾਖ ਅਤੇ ਨੇਫਾ ਦੀਆਂ ਸੀਮਾਵਾਂ ਉੱਤੇ ਚੀਨ ਨੇ ਹਿੰਦ ਦੀਆਂ 9 ਚੌਕੀਆਂ ਹੋਰ ਮੱਲ ਲਈਆਂ ਹਨ। ਰਾਸ਼ਟਰਪਤੀ ਨੇ ਸੰਕਟ ਕਾਲ ਦੀ ਘੋਸ਼ਣਾ ਕਰ ਦਿੱਤੀ ਹੈ। ਏਅਰ ਹੋਸਟੇਸ ਨੇ ਮੈਨੂੰ ਪਛਾਣ ਲਿਆ, ਆਟੋਗ੍ਰਾਫ ਲਿਆ ਅਤੇ ਦਰਖਾਸਤ ਕੀਤੀ ਕਿ ਬੰਬਈ ਪੁੱਜ ਕੇ ਬੇਬੀ ਨੰਦਾ ਦਾ ਦਸਤਖਤਸ਼ੁਦਾ ਫੋਟੋ ਉਹਨੂੰ ਜ਼ਰੂਰ ਘੱਲਾਂ। ਉਡਾਰੀਆਂ ਦੇ ਦੌਰਾਨ ਹਿੰਦੁਸਤਾਨ ਦੇ ਸ਼ਹਿਰਾਂ ਦੀ ਸੈਰ ਦਾ ਮੌਕਾ ਮਿਲ ਜਾਂਦਾ ਹੈ ਤੇ ਹਿੰਦੀ ਫਿਲਮਾਂ ਉਹ ਬੜੇ ਚਾਅ ਨਾਲ ਵੇਖਦੀ ਹੈ। ਫੈਸ਼ਨ ਲਈ ਮਸ਼ਹੂਰ ਸ਼ਹਿਰ ਲਾਹੌਰ ਦਾ ਹਵਾਈ ਅੱਡਾ ਵੀ ਉਹਦੀ ਸ਼ਾਨ ਨੂੰ ਚਾਰ ਚੰਨ ਲਗਾਉਂਦਾ ਹੈ। ਕੋਈ ਆਲੀਸ਼ਾਨ ਇਮਾਰਤ ਨਹੀਂ ਖੜ੍ਹੀ ਕੀਤੀ ਗਈ। ਦੂਰੋਂ ਵੇਖਣ ਵਿੱਚ ਕਿਸੇ ਫੈਕਟਰੀ ਦਾ ਲੰਮਾ ਚੌੜਾ ਸ਼ੈੱਡ ਮਾਲੂਮ ਹੁੰਦਾ ਹੈ, ਪਰ ਅੰਦਰ ਦੇ ਸੁਹਜ ਅਤੇ ਕਰੀਨੇ ਨੂੰ ਵੇਖ ਕੇ ਬੰਦਾ ਅਸ਼-ਅਸ਼ ਕਰ ਉੱਠਦਾ ਹੈ। ਬਹੁਤ ਸਾਰਾ ਹਿੱਸਾ ਏਅਰ ਕੰਡੀਸ਼ਨ ਕੀਤਾ ਗਿਆ ਹੈ। ਹਰ ਪਾਸੇ ਫੱਬਵਾਂ ਅਤੇ ਹਲਕਾ-ਫੁਲਕਾ ਫਰਨੀਚਰ, ਗੁਲਦਸਤੇ ਅਤੇ ਸਜਾਵਟਾਂ। ਅਜਿਹਾ ਵਾਤਾਵਰਨ ਯੂਰਪ ਦਿਆਂ ਹਵਾਈ ਅੱਡਿਆਂ ਵਿੱਚ ਵੀ ਵੇਖਣ ਨੂੰ ਮਿਲਦਾ ਹੈ, ਜਿੱਥੇ ਅਮੀਰੀ ਦਿਖਾਵੇ ਦਾ ਨਹੀਂ, ਸੁਗਮਤਾ ਅਤੇ ਸੁਖੈਨਤਾ ਦਾ ਵਾਤਾਵਰਨ ਪੈਦਾ ਕਰਨ ਦੀ ਕੋਸ਼ਿਸ਼ ਹੁੰਦੀ ਹੈ। ਪਹਿਲੇ ਕਿਆਮ ਦੇ ਦੌਰਾਨ ਡਾਕਟਰ ਨਜ਼ੀਰ ਅਹਿਮਦ ਇੱਕ ਸ਼ਾਮ ਮੈਨੂੰ ਇੱਥੇ ਲਿਆਏ ਸਨ। ਚੁਸਤ ਵਰਦੀਆਂ ਵਾਲੇ ਹਵਾਬਾਜ਼ਾਂ ਤੇ ਕਰਿੰਦਿਆਂ ਨੇ ਬੜੇ ਪ੍ਰੇਮ ਨਾਲ ਰੈਸਤੋਰਾਂ ਵਿੱਚ ਕੌਫੀ ਪਿਆਈ ਸੀ। ਉਹ ਮੈਨੂੰ ਹੂਬਹੂ ਆਪਣੇ ਦੇਸ਼ ਦੇ ਹਵਾਬਾਜ਼ਾਂ ਵਾਂਗਰ ਲੱਗੇ ਸਨ। ਫਰਕ ਸਿਰਫ ਇਤਨਾ ਸੀ ਕਿ ਅੰਗਰੇਜ਼ੀ ਦੀ ਥਾਂ ਬੜੀ ਸਵਾਰ ਕੇ ਉਰਦੂ ਬੋਲ ਰਹੇ ਸਨ, ਪਰ ਜਿਹੜੀ ਉਹਨਾਂ ਦੀ ਮਾਤ ਭਾਸ਼ਾ ਨਾ ਹੋਣ ਕਰਕੇ ਕੰਨਾਂ ਨੂੰ ਓਪਰੀ ਲੱਗਦੀ ਸੀ। ਨਿੱਕੀ ਨਿੱਕੀ ਗੱਲ ਲਈ ਬੜੇ ਵੱਡੇ ਵੱਡੇ ਫਾਰਸੀ ਸ਼ਬਦ ਵਰਤੇ ਜਾਂਦੇ ਸਨ, ਜਿਵੇਂ ਹੈਦਰਾਬਾਦੀ ਲੋਕ ਕਰਦੇ ਹਨ। ਮੇਰਾ ਬੜਾ ਦਿਲ ਕੀਤਾ ਪੰਜਾਬੀ ਛੋਹਣ ਉੱਤੇ, ਪਰ ਹਿੰਮਤ ਨਹੀਂ ਹੋਈ। ਇਹ ਨੌਜਵਾਨ ਪੂਰਨ ਰੂਪ ਸਾਡੇ ਆਪਣੇ ਪੜ੍ਹੇ ਲਿਖੇ ਨੌਜਵਾਨ ਵਾਂਗਰ ਸਨ।
ਪਰ ਹੈਰਾਨੀ ਦੀ ਗੱਲ ਇਹ ਕਿ ਇਹੋ ਸਮਾਨਤਾ ਮੈਨੂੰ ਲਾਹੌਰ ਵਿੱਚ ਪਹਿਲੀ ਵਾਰੀ ਵਿਦੇਸ਼ੀ ਤੇ ਅਜਨਬੀ ਮਹਿਸੂਸ ਕਰਾ ਰਹੀ ਸੀ। ਬੜਾ ਵਿਚਿੱਤਰ ਜਿਹਾ ਅਹਿਸਾਸ ਸੀ ਇਹ, ਅਤੇ ਬੜਾ ਚਿਰ ਮੈਂ ਆਪਣੇ ਮਨ ਵਿੱਚ ਇਸ ਦਾ ਕਾਰਨ ਢੂੰਡਦਾ ਰਿਹਾ। ਹਵਾਈ ਜਹਾਜ਼ ਤੋਂ ਉਤਰ ਕੇ ਜਦੋਂ ਮੁਸਾਫਰਾਂ ਦੇ ਲੌਂਜ ਵਿੱਚ ਆਇਆ ਤਾਂ ਬੰਗਾਲੀਆਂ ਦੀ ਭਾਰੀ ਸੰਖਿਆ ਵੇਖੀ। ਨਿਸ਼ਚੇ ਹੀ ਇਹ ਪੂਰਬੀ ਬੰਗਾਲ ਦੇ ਲੋਕ ਸਨ, ਪਰ ਮੇਰੀਆਂ ਨਿਗਾਹਾਂ ਉਹਨਾਂ ਨੂੰ ਕੇਵਲ ਬੰਗਾਲੀ ਦੇ ਰੂਪ ਵਿੱਚ ਵੇਖ ਰਹੀਆਂ ਸਨ। ਬੰਗਾਲੀਆਂ ਨਾਲ ਮੈਨੂੰ ਬਹੁਤ ਪਿਆਰ ਹੈ। ਮੇਰਾ ਬੜਾ ਦਿਲ ਕੀਤਾ ਉਹਨਾਂ ਨਾਲ ਬੰਗਾਲੀ ਵਿੱਚ ਦੋ ਚਾਰ ਗੱਲਾਂ ਕਰਾਂ। ਇਤਨੇ ਬੰਗਾਲੀ ਲਾਹੌਰ ਵਿੱਚ। ਪਾਸਪੋਰਟ ਆਦਿ ਦੀਆਂ ਦਿੱਕਤਾਂ ਮਿਟਾਉਣ ਲਈ ਡਾਕਟਰ ਨਜ਼ੀਰ ਦੇ ਪ੍ਰਾਈਵੇਟ ਸੈਕਟਰੀ ਫੇਰ ਹਾਜ਼ਰ ਹੋ ਗਏ ਸਨ। ਫੇਰ ਉਹ ਸੁਖਾਵਾਂ ਬੰਗਲਾ, ਇੱਕ ਉੱਤਮ ਦਰਜੇ ਦੇ ਪਰਿਵਾਰਕ ਜੀਵਨ ਦੀ ਮਿਠਾਸ, ਲਾਹੌਰ ਦੀ ਆਪਣੀ ਵਿਸ਼ੇਸ਼ ਆਜ਼ਾਦ ਜਿਹੀ ਫਿਜ਼ਾ। ਕਹਿੰਦੇ ਨੇ ਲਾਹੌਰ ਲਾਹੌਰ ਹੀ ਹੈ। ਮੇਰਾ ਅਨੁਭਵ ਇਸ ਦੀ ਅੱਜ ਫੇਰ ਤਸਦੀਕ ਕਰ ਰਿਹਾ ਸੀ। ਇਸ ਦਾ ਰਾਜ਼ ਮੱਧਮ ਵਰਗੀ ਸਮਾਜੀ ਜੀਵਨ ਉੱਪਰ ਯੂਰਪੀਅਨ ਸੱਭਿਆਚਾਰ ਦੇ ਪ੍ਰਭਾਵ ਤੋਂ ਛੁੱਟ ਕੀ ਹੋ ਸਕਦਾ ਹੈ। ਅੰਗਰੇਜ਼ ਦੇ ਵੇਲੇ ਇਸ ਪ੍ਰਭਾਵ ਦੇ ਤਾਰੀਕ ਪਹਿਲੂ ਵਧੇਰੇ ਨੁਮਾਇਆਂ ਸਨ। ਆਜ਼ਾਦੀ ਦੇ ਯੁੱਗ ਵਿੱਚ ਇਸ ਸਮੂਹ ਨੂੰ ਜਨਤਕ ਜੀਵਨ ਦੇ ਸੁਧਾਰਨ ਲਈ, ਉਹਨੂੰ ਵਧੇਰੇ ਉਦਾਰ ਅਤੇ ਨਿਯਮਵਾਨ ਬਣਾਉਣ ਲਈ ਵਰਤਿਆ ਜਾ ਸਕਦਾ ਹੈ, ਪਰ ਇਹ ਤਾਂ ਹੀ ਹੋ ਸਕਦਾ ਹੈ ਜੇ ਮੱਧਮ ਵਰਗੀ ਜਨਤਾ ਨਾਲ ਆਪਣੇ ਆਪ ਨੂੰ ਅਭੇਦ ਕਰੇ। ਇਸ ਕੰਮ ਵਿੱਚ ਲੇਖਕ ਤੇ ਕਲਾਕਾਰ ਬੜਾ ਹਿੱਸਾ ਪਾ ਸਕਦੇ ਹਨ, ਬਸ਼ਰਤੇ ਕਿ ਉਹ ਸੱਚੇ ਅਰਥਾਂ ਵਿੱਚ ਅਵਾਮੀ ਲੇਖਕ ਅਤੇ ਕਲਾਕਾਰ ਬਣਨ ਦੀ ਕਾਬਲੀਅਤ ਆਪਣੇ ਅੰਦਰ ਪੈਦਾ ਕਰਨ। ਕਿਸੇ ਦੇ ਮੂੰਹੋਂ ਸੁਣਿਆ ਸੀ, ਖੌਰੇ ਝੰਗ ਵਿੱਚ ਜਾਂ ਕਿਤੇ ਹੋਰ, ਕਿ ਵਾਰਿਸ ਸ਼ਾਹ ਦੀ ਹੀਰ ਪਾਕਿਸਤਾਨੀ ਪੰਜਾਬ ਵਿੱਚ ਹੁਣ ਵੀ ਲਗਭਗ 1 ਲੱਖ ਦੀ ਸੰਖਿਆ ਵਿੱਚ ਸਾਲਾਨਾ ਵਿਕਦੀ ਹੈ। ਇਸ ਦੇ ਮੁਕਾਬਲੇ ਵਿੱਚ ਫੈਜ਼ ਅਹਿਮਦ ਫੈਜ਼ ਦੀ ਕਵਿਤਾ ਕਿਤਨੀ ਕੁ ਵਿਕਦੀ ਹੋਵੇਗੀ? ਕੀ ਉਸ ਦਾ ਅਸਰ ਪੜ੍ਹੇ ਲਿਖੇ ਮੱਧਮ ਵਰਗ ਤੀਕਰ ਮਹਿਦੂਦ ਨਹੀਂ ਰਹਿ ਜਾਂਦਾ? ਇਸ ਦਾ ਇਹ ਮਤਲਬ ਨਹੀਂ ਕਿ ਫੈਜ਼ ਦੀ ਕਵਿਤਾ ਵਿੱਚ ਕੋਈ ਘਾਟ ਹੈ। ਨਿਸ਼ਚੇ ਹੀ ਉਹ ਸੰਸਾਰ ਦੇ ਮਹਾਨ ਕਵੀਆਂ ਵਿੱਚੋਂ ਹੈ। ਮੇਰੇ ਲਈ ਇਸ ਤੋਂ ਵੱਧ ਮਾਣ ਦੀ ਗੱਲ ਕੀ ਹੋ ਸਕਦੀ ਹੈ ਕਿ ਗੌਰਮਿੰਟ ਕਾਲਜ ਲਾਹੌਰ ਦੀਆਂ ਬੈਂਚਾਂ ਉੱਤੇ ਮੈਂ ਉਸ ਦੇ ਨਾਲ ਬੈਠ ਕੇ ਇੱਕੋ ਕਲਾਸ ਵਿੱਚ ਪੜ੍ਹਿਆ ਸਾਂ। ਪਰ ਮੈਂ ਸੋਚਣਾ, ਕਿਤਨਾ ਚੰਗਾ ਹੁੰਦਾ ਜੇ ਉਹ ਪੰਜਾਬੀ ਵਿੱਚ ਕਵਿਤਾ ਕਰਦਾ। ਪਰ ਉਸ ਦੇ ਮੁਲਕ ਨੂੰ ਤਾਂ ਉਸ ਦੀ ਉਰਦੂ ਦੀ ਅਤੇ ਮੱਧਮ ਵਰਗ ਤੀਕਰ ਅਸਰ ਕਰਨ ਵਾਲੀ ਕਵਿਤਾ ਵੀ ਬਰਦਾਸ਼ਤ ਨਾ ਹੋਈ। ਇਸੇ ਦੋਸ਼ ਵਿੱਚ ਤਾਂ ਉਹ ਅੱਜ ਜਲਾਵਤਨੀ ਦੀ ਖਾਕ ਛਾਣ ਰਿਹਾ ਹੈ। ਜੇ ਇਸੇ ਇਨਕਲਾਬੀ ਰੰਗ ਵਿੱਚ ਅਤੇ ਇਸੇ ਹੁਨਰ ਭਰਪੂਰ ਢੰਗ ਨਾਲ ਉਹ ਪੰਜਾਬੀ ਵਿੱਚ ਕਵਿਤਾ ਲਿਖਦਾ ਤਾਂ ਖੌਰੇ ਇਸ ਤੋਂ ਵੀ ਔਖੀਆਂ ਸਜ਼ਾਵਾਂ ਮਿਲਦੀਆਂ ਉਸ ਨੂੰ। ਡਰਾਇੰਗ ਰੂਮ ਵਿੱਚ ਇਕੱਲਾ ਬੈਠਾ ਇਹੋ ਜਿਹੀਆਂ ਗੱਲਾਂ ਸੋਚ ਰਿਹਾ ਸਾਂ ਕਿ ਪੰਜਾਬੀ ਦੇ ਪ੍ਰਸਿੱਧ ਕਵੀ ਅਹਿਮਦ ਰਾਹੀ ਮਿਲਣ ਆ ਗਏ। ਮੈਂ ਇਹਨਾਂ ਨੂੰ ਪਹਿਲਾਂ ਕਦੇ ਨਹੀਂ ਸਾਂ ਮਿਲਿਆ, ਪਰ ਕਦੇ-ਕਦੇ ਉਹਨਾਂ ਦੀਆਂ ਰਚਨਾਵਾਂ ਆਪਣੇ ਪੰਜਾਬੀ ਰਸਾਲਿਆਂ ਵਿੱਚ ਪੜ੍ਹੀਆਂ ਸਨ। ਪਿੰਡੀ ਛੱਡ ਆਉਣ ਦਾ ਸੱਜਰਾ ਦੁੱਖ ਸ਼ਾਇਦ ਉਹਨਾਂ ਮੇਰੀਆਂ ਅੱਖਾਂ ਵਿੱਚ ਪੜ੍ਹ ਲਿਆ ਤੇ ਉਹਨਾਂ ਨੂੰ ਆਪਣਾ ਵਿਛੜਿਆ ਸ਼ਹਿਰ ਅੰਮ੍ਰਿਤਸਰ ਯਾਦ ਆ ਗਿਆ, ਜਿਸ ਦਾ ਜੋਗੀ ਫੇਰਾ ਲਾਉਂਦਿਆਂ ਕੁਝ ਵਰ੍ਹੇ ਪਹਿਲਾਂ ਉਹਨਾਂ ਇੱਕ ਮਸ਼ਹੂਰ ਕਵਿਤਾ ਲਿਖੀ ਸੀ।
ਦੇਸ ਵਾਲਿਓ ਆਪਣੇ ਦੇਸ ਅੰਦਰ, ਅਸੀਂ ਆਏ ਹਾਂ ਵਾਂਗ ਪਰਦੇਸੀਆਂ ਦੇ। ਘਰਾਂ ਵਾਲਿਓ ਆਪਣੇ ਘਰ ਅੰਦਰ, ਅਸੀਂ ਆਏ ਹਾਂ ਵਾਂਗ ਪ੍ਰਾਹੁਣਿਆਂ ਦੇ। ਇਹ ਕਵਿਤਾ ਉਹ ਮੈਨੂੰ ਸੁਣਾਉਣ ਲੱਗ ਪਏ। ਜਿਉਂ-ਜਿਉਂ ਸੁਣਦਾ ਗਿਆ, ਮੈਨੂੰ ਆਪਣਾ ਦੁੱਖ ਉਹਨਾਂ ਦੇ ਦੁੱਖ ਦੇ ਮੁਕਾਬਲੇ ਛੋਟਾ ਪ੍ਰਤੀਤ ਹੋਣ ਲੱਗ ਪਿਆ। ਇਸ ਤੋਂ ਵੱਡਾ ਜ਼ੁਲਮ ਕੀ ਹੋ ਸਕਦਾ ਹੈ ਕਿ ਵਤਨ ਕੁੱਲ 30 ਮੀਲ ਦੀ ਵਾਟ ਉੱਤੇ ਹੋਵੇ ਅਤੇ ਬੰਦਾ ਉਹਦੇ ਨਜ਼ਦੀਕ ਨਾ ਜਾ ਸਕੇ। ਜਦੋਂ ਉਹਨਾਂ ਆਖਿਆ, ਇਸ ਮਿੱਟੀ ਦੀ ਕੁੱਖ 'ਚ ਮਾਂ ਮੇਰੀ ਸੁੱਤੀ ਪਈ ਹੈ ਸਮਿਆਂ ਦੀ ਹੂਕ ਬਣ ਕੇ, ਇਸ ਪਾਣੀ ਨਾਲ ਪਾਣੀ ਹੋਏ ਨੀਰ ਮੇਰੇ, ਇੱਥੇ ਆਸ ਤੜਪੀ ਮੇਰੀ ਕੂਕ ਬਣ ਕੇ। ਕਿਸੇ ਬੰਨ ਦੇ ਕੱਲੜੇ ਰੁੱਖ ਵਾਂਗੂ ਧੁੱਪਾਂ ਛਾਵਾਂ ਦੇ ਭਾਰ ਨਾਲ ਡੋਲਣਾ ਵਾਂ, ਆਪਣੀ ਮਾਂ ਦੀ ਕਬਰ ਨੂੰ ਲੱਭਣਾ ਵਾਂ, ਭੈਣ ਭਰਾਵਾਂ ਦੀਆਂ ਹੱਡੀਆਂ ਟੋਲਣਾ ਵਾਂ। ਮੈਂ ਰਾਹੀ ਦੇ ਦਰਦ ਕਰਕੇ ਬੜਾ ਬੇਹਾਲ ਹੋਇਆ। ਮੈਨੂੰ ਸ਼ਰਮ ਆਉਣ ਲੱਗ ਪਈ ਕਿ ਸਾਰੇ ਦਾ ਸਾਰਾ ਅੰਮ੍ਰਿਤਸਰ ਉਸਦੇ ਹਵਾਲੇ ਕਰਨ ਦੀ ਤੌਫੀਕ ਮੈਨੂੰ ਕਿਉਂ ਨਹੀਂ। ਪਰ ਜਦੋਂ ਅਖੀਰਲੇ ਬੰਦ ਉੱਤੇ ਪੁੱਜਿਆ ਤਾਂ ਚੇਤਨਾ ਆਪਣੇ ਦੁੱਖ ਵੱਲ ਵੀ ਮੁੜ ਆਈ। ਮੈਂ ਸੋਫੇ ਉੱਤੇ ਡਿੱਗ ਕੇ ਰੋਣ ਲੱਗ ਪਿਆ। ਨਹੀਂ ਸੀ ਪਤਾ ਕਿਹੜੇ ਹੰਝੂ ਰਾਹੀ ਲਈ ਸਨ ਤੇ ਕਿਹੜੇ ਆਪਣੇ ਲਈ। ਤੁਸੀਂ ਦੇਸ ਵਾਲੇ, ਤੁਸੀਂ ਘਰਾਂ ਵਾਲੇ, ਅਸੀਂ ਬੇਘਰੇ, ਅਸੀਂ ਪਰਦੇਸੀ। ਤੁਸੀਂ ਹੱਸ ਕੇ ਸੀਨੇ ਨਾਲ ਲਾ ਲਿੱਤਾ, ਅਸੀਂ ਰੋ ਕੇ ਅੱਖ ਪਰਚਾ ਲਿੱਤੀ। ਤਾਰੇ ਬੁਝੇ ਹੋਏ ਫੇਰ ਇੱਕ ਵਾਰ ਚਮਕੇ, ਜਿਹਦੀ ਆਸ ਨਹੀਂ ਸੀ ਉਹ ਆਸ ਪੁੱਗੀ। ਜੀਵੇ ਸ਼ਹਿਰ ਮੇਰਾ, ਜੀਵਨ ਸ਼ਹਿਰ ਵਾਲੇ, ਅਸੀਂ ਆਏ ਦੁਆਵਾਂ ਏ ਦੇ ਚੱਲੇ। ਚਾਰੇ ਕੰਨੀਆਂ ਸਾਡੀਆਂ ਵੇਖ ਖਾਲੀ, ਅਸੀਂ ਨਾਲ ਨਾਹੀਂ ਕੁਝ ਲੈ ਚੱਲੇ, ਅਸੀਂ ਨਾਲ ਨਾਹੀਂ ਕੁਝ ਲੈ ਚੱਲੇ। ਕਦੇ ਮੇਰੇ ਉਸਤਾਦ ਪਤਰਸ ਨੇ ਲਾਹੌਰ ਦਾ ਜੁਗਰਾਫੀਆ ਲਿਖਿਆ ਸੀ। ਅੱਜ ਉਹਨਾਂ ਦੇ ਨਾਚੀਜ਼ ਸ਼ਾਗਿਰਦ ਲਿਖ ਰਿਹਾ ਹੈ। ਅਨਾਰਕਲੀ ਭੀੜ ਉਤਨੀ ਹੀ ਹੈ, ਪਰ ਰੌਣਕ ਉਤਨੀ ਨਹੀਂ। ਪਿੰਡੀ ਵਾਂਗ ਇੱਥੇ ਵੀ ਜਿੱਥੇ ਪਹਿਲਾਂ ਹਿੰਦੂ ਕੱਪੜਾ ਵੇਚਦਾ ਸੀ, ਹੁਣ ਉੱਥੇ ਮੁਸਲਮਾਨ ਵੇਚ ਰਿਹਾ ਹੈ। ਜਿਸ ਦੁਕਾਨ ਉੱਤੇ ਮਨਿਆਰੀ ਵਾਲਾ ਬਹਿੰਦਾ ਸੀ, ਉੱਥੇ ਹੁਣ ਵੀ ਮਨਿਆਰੀ ਵਾਲਾ ਬਹਿੰਦਾ ਹੈ। ਜਿੱਥੇ ਹਿੰਦੂ ਦੁੱਧ ਲੱਸੀ ਵੇਚਦਾ ਸੀ, ਹੁਣ ਮੁਸਲਮਾਨ ਵੇਚਦਾ ਹੈ। ਸਿੱਖਾਂ ਦੀ ਘਾਟ ਮੌਲਵੀ ਟਾਈਪ ਮੁਸਲਮਾਨਾਂ ਦੀਆਂ ਦਾੜ੍ਹੀਆਂ ਕਿਸੇ ਹੱਦ ਤੱਕ ਪੂਰੀ ਕਰਦੀਆਂ ਹਨ, ਪਰ ਤੀਵੀਆਂ ਦੀ ਗੈਰ ਹਾਜ਼ਰੀ ਕੋਈ ਛਲਾਵਾ ਪੂਰੀ ਨਹੀਂ ਕਰ ਸਕਦਾ। ਉਹਨਾਂ ਦੀ ਸਹੂਲਤ ਲਈ ਅਨਾਰਕਲੀ ਦੇ ਅੰਦਰ ਬਾਹਰ ਤੰਗ ਗਲੀਆਂ ਵਿੱਚ ਬਾਨੋ ਮਾਰਕੀਟ ਬਣਾਈ ਗਈ ਹੈ। ਇਸ ਤੋਂ ਛੁੱਟ ਹੋਰ ਕੋਈ ਤਰੱਕੀ ਪਸੰਦ ਤਬਦੀਲੀ ਵੇਖਣ ਵਿੱਚ ਨਹੀਂ ਆਉਂਦੀ। ਗਲੀਆਂ ਮੁਹੱਲਿਆਂ ਵਿੱਚੋਂ ਲੰਘ ਕੇ, ਜਿਹੜੇ ਹੁਣ ਵੀ ਸਦਾ ਵਾਂਗ ਹੀ ਹਨ, ਅਲਬੱਤਾ ਟਿੱਬੀ ਬਾਜ਼ਾਰ ਵਿੱਚ ਕਸ਼ਮੀਰੀ ਹੁਸਨ ਦੀ ਘਾਟ ਸੁਣਿਆ ਹੈ ਸ਼ੌਕੀਨਾਂ ਨੂੰ ਜ਼ਰੂਰ ਮਾਯੂਸ ਕਰਦੀ ਹੈ। ਸ਼ਾਹੀ ਮਸਜਿਦ ਦੀ ਅਪੂਰਬ ਸੁੰਦਰਤਾ ਦਾ ਸਵਾਦ ਮਾਣਿਆ। ਮੁੱਖ ਦੁਆਰ ਦੇ ਸਾਹਮਣੇ ਇੱਕ ਪਾਸੇ ਮਹਾਕਵੀ ਇਕਬਾਲ ਦਾ ਅਤੇ ਦੂਜੇ ਪਾਸੇ ਸਰ ਸਿਕੰਦਰ ਹਯਾਤ ਦਾ ਮਕਬਰਾ ਹੈ। ਬੜੀਆਂ ਫੱਬਵੀਆਂ ਤੇ ਸੁੰਦਰ ਇਮਾਰਤਾਂ ਬਣਾਈਆਂ ਗਈਆਂ ਹਨ, ਪਰ ਜ਼ਿਆਰਤ ਕਰਦਿਆਂ ਇਹ ਨਹੀਂ ਭੁੱਲਣ ਹੋਇਆ ਕਿ ਸਰ ਸਿਕੰਦਰ ਵੰਡਾਰੇ ਤੋਂ ਕਈ ਸਾਲ ਪਹਿਲਾਂ ਉਸ ਦੇ ਭਿਆਨਕ ਨਤੀਜਿਆਂ ਤੇ ਕਤਲੇਆਮਾਂ ਦੀ ਪੇਸ਼ੀਨਗੋਈ ਕਰ ਚੁੱਕੇ ਸਨ, ਜੋ ਗਾਂਧੀ ਜੀ ਤੋਂ ਛੁੱਟ ਦੇਸ਼ ਦੇ ਹੋਰ ਕਿਸੇ ਨੇਤਾ ਨੇ ਨਹੀਂ ਗੌਲੀ।
ਇਕਬਾਲ ਦੇ ਮਜ਼ਾਰ ਉੱਤੇ ਪੁੱਜ ਕੇ ਬਾਰ-ਬਾਰ ਮਨ ਵਿੱਚ ਸਵਾਲ ਉੱਠਦਾ ਸੀ ਕਿ ਕੀ ਹੇਠਲੀਆਂ ਸਤਰਾਂ ਲਿਖਣ ਵਾਲੇ ਦੀ ਆਤਮਾ ਇੱਥੇ ਪੂਰੀ ਤਰ੍ਹਾਂ ਸੰਤੁਸ਼ਟ ਹੈ? ਚਿਸ਼ਤੀ ਨੇ ਜਿਸ ਜ਼ਮੀਂ ਪੇ ਪੈਗਾਮੇ ਹੱਕ ਸੁਣਾਇਆ, ਨਾਨਕ ਨੇ ਜਿਸ ਜ਼ਮੀਂ ਮੇਂ ਵਹਦਤ ਕਾ ਗੀਤ ਗਾਇਆ, ਤਤਾਰੀਓਂ ਨੇ ਜਿਸਕੋ ਆਪਣਾ ਵਤਨ ਬਣਾਇਆ, ਜਿਸਨੇ ਹਿਜਾਜ਼ੀਓਂ ਸੇ ਦਸ਼ਤੇ ਅਰਬ ਛੁਡਾਇਆ, ਮੇਰਾ ਵਤਨ ਵਹੀ ਹੈ, ਮੇਰਾ ਵਤਨ ਵਹੀ ਹੈ। यूनानियों को जिसने हैरान कर दिया था, सारे जहां को जिसने इल्म हुनर दिया था, मिट्टी को जिसकी हक ने ज़रा का असर दिया था, दुनिया का जिसने दामन हीरों से भर दिया था, मेरा वतन वही है, ਮੇਰਾ ਵਤਨ ਵਹੀ ਹੈ। ਗੁਰੂ ਅਰਜਨ ਦੇਵ ਦੀ ਸਮਾਧ ਵੀ ਇੱਥੋਂ ਨੇੜੇ ਹੀ ਹੈ। ਇਹ ਨਹੀਂ ਕਿਹਾ ਜਾ ਸਕਦਾ ਕਿ ਇਸ ਦੀ ਹਿਫਾਜ਼ਤ ਨਹੀਂ ਹੁੰਦੀ। ਬਾਹਰ ਬੰਦੂਕ ਮੋਢੇ ਉੱਤੇ ਰੱਖ ਕੇ ਇੱਕ ਸਿਪਾਹੀ ਜ਼ਰੂਰ ਖੜ੍ਹਾ ਹੈ, ਪਰ ਹਾਲਤ ਉਹੀ ਹੈ ਜਿਵੇਂ ਇੱਕ ਇਤਿਹਾਸਕ ਖੰਡਰ ਦੀ। ਅੰਦਰ ਜਾਣ ਲਈ ਬੂਟ ਲਾਹਣਾ ਪੈਂਦਾ ਹੈ, ਪਰ ਥੋੜ੍ਹੇ ਚਿਰ ਵਿੱਚ ਹੀ ਜਰਾਬਾਂ ਚਿਰਾਂ ਤੋਂ ਨਾ ਸਾਫ਼ ਕੀਤੇ ਫਰਸ਼ ਦੀ ਧੂੜ ਨਾਲ ਲਿੱਬੜ ਜਾਂਦੀਆਂ ਹਨ। ਪਰ ਅਫ਼ਸੋਸ ਇਸ ਗੱਲ ਦਾ ਇਤਨਾ ਨਹੀਂ ਜਿਤਨਾ ਇਹ ਸੋਚ ਕੇ ਹੁੰਦਾ ਹੈ ਕਿ ਮੇਰੇ ਮੁਸਲਮਾਨ ਸਾਥੀਆਂ ਵਿੱਚੋਂ ਕਿਸੇ ਨੂੰ ਇਹ ਖ਼ਾਬ ਖ਼ਿਆਲ ਵੀ ਨਹੀਂ ਸੀ ਕਿ ਇਹ ਯਾਦਗਾਰ ਉਹਨਾਂ ਦੀ ਮਾਤ ਬੋਲੀ ਦੇ ਨਿਰਮਾਤਾ ਅਤੇ ਸਾਂਝੀ ਪੰਜਾਬੀ ਕੌਮੀਅਤ ਦੇ ਜਨਮਦਾਤਾ ਇੱਕ ਮਹਾਨ ਚਿੰਤਕ, ਫਿਲਾਸਫਰ ਅਤੇ ਕਲਾਕਾਰ ਦੀ ਹੈ। ਉਹਨਾਂ ਨੂੰ ਨਹੀਂ ਪਤਾ ਕਿ ਅੰਮ੍ਰਿਤਸਰ ਦੇ ਗੁਰਮੰਦਰ ਦੀ ਬੁਨਿਆਦ ਇਸ ਮਹਾਂਪੁਰਸ਼ ਨੇ ਉਹਨਾਂ ਦੇ ਆਪਣੇ ਹਮ ਮਜ਼ਹਬ ਪੀਰ ਮੀਆਂ ਮੀਰ ਦੇ ਹੱਥੋਂ ਰਖਵਾਈ ਸੀ। ਪਰ ਕੀ ਇਸ ਬੇਕਦਰੀ ਤੇ ਬੇਕੁਰਬੀ ਦੇ ਜ਼ਿੰਮੇਦਾਰ ਕੇਵਲ ਮੁਸਲਮਾਨ ਲੋਕ ਹਨ? ਕੀ ਉਤਨੀ ਹੀ ਜ਼ਿੰਮੇਦਾਰੀ ਸਿੱਖਾਂ ਉੱਤੇ ਨਹੀਂ ਆਉਂਦੀ? ਇਸ ਗੁਰੂ ਅਰਜਨ ਨੇ ਗੁਰੂ ਗ੍ਰੰਥ ਵਿੱਚ ਸ਼ੇਖ ਫਰੀਦ ਦੀ ਬਾਣੀ ਸਜਾਈ ਸੀ, ਜਿਸ ਅੱਗੇ ਸਿੱਖ ਹਰ ਰੋਜ਼ ਗੁਰਦੁਆਰਿਆਂ ਵਿੱਚ ਜਾ ਕੇ ਮੱਥਾ ਟੇਕਦੇ ਹਨ। ਸਿੱਖਾਂ ਦੇ ਹੀ ਦਸਮ ਪਾਤਸ਼ਾਹ ਨੇ ਭਗਵਾਨ ਨੂੰ ਅੱਲਾ, ਰਹੀਮ ਤੇ ਕਰੀਮ ਦੇ ਨਾਂ ਨਾਲ ਯਾਦ ਕੀਤਾ ਸੀ। ਫੇਰ ਉਹਨਾਂ ਕਿਹੜੀ ਧਾਰਮਿਕ ਸਿੱਖਿਆ ਦੇ ਆਧਾਰ ਉੱਤੇ ਆਪਣੀਆਂ ਪਵਿੱਤਰ ਕਿਰਪਾਨਾਂ ਨਿਰਦੋਸ਼ ਮੁਸਲਮਾਨ ਤੀਵੀਆਂ ਤੇ ਬੱਚਿਆਂ ਉੱਪਰ ਖੋਲ੍ਹੀਆਂ? ਕੀ ਕੋਈ ਸਿੱਖ ਆਗੂ ਇਸ ਸਵਾਲ ਦਾ ਜਵਾਬ ਦੇ ਸਕਦਾ ਹੈ? ਪੁਰਾਣਾ ਕਿਲ੍ਹਾ ਵੇਖਿਆ, ਉਹ ਸ਼ੀਸ਼ਿਆਂ ਜੜੀਆਂ ਛੱਤਾਂ ਵੇਖੀਆਂ ਜਿਨ੍ਹਾਂ ਹੇਠ ਅਣਗਿਣਤ ਆਜ਼ਾਦੀ ਦੇ ਪਰਵਾਨਿਆਂ ਨੂੰ ਅਕਹਿ ਤਸੀਹੇ ਦਿੱਤੇ ਗਏ ਸਨ। ਉਹਨਾਂ ਦੀ ਕੁਰਬਾਨੀ ਨੇ ਕੇਵਲ ਭਾਰਤ ਨਹੀਂ ਸਗੋਂ ਪਾਕਿਸਤਾਨ ਦੀ ਆਜ਼ਾਦੀ ਦਾ ਦਿਨ ਵੀ ਨੇੜੇ ਲਿਆਂਦਾ। ਪਰ ਇੱਥੇ ਵੀ ਉਹਨਾਂ ਦਾ ਜ਼ਿਕਰ ਤੱਕ ਨਹੀਂ ਮਿਲਦਾ। ਕਿਤੇ ਕੋਈ ਯਾਦਗਾਰ ਨਹੀਂ, ਕਿਲ੍ਹਾ ਕੇਵਲ ਇੱਕ ਸੈਰਗਾਹ ਬਣਾ ਦਿੱਤਾ ਗਿਆ ਹੈ। ਪਤਾ ਲੱਗਿਆ ਕਿ ਉਸਤਾਦ ਦਾਮਨ ਵੀ ਇੱਥੇ ਕਿਤੇ ਨੇੜੇ ਹੀ ਰਹਿੰਦੇ ਹਨ, ਪਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਦਾ ਸ਼ਰਫ ਹਾਸਲ ਨਾ ਹੋ ਸਕਿਆ, ਕਿਉਂਕਿ ਉਹ ਸ਼ਹਿਰੋਂ ਕਿਤੋਂ ਬਾਹਰ ਗਏ ਹੋਏ ਸਨ। ਲਾਹੌਰ ਦੇ ਨਵੇਂ ਜੋਗਰਾਫੀਏ ਵਿੱਚ ਸਨਅਤ ਨੇ ਕੋਈ ਖਾਸ ਹਿੱਸਾ ਨਹੀਂ ਪਾਇਆ। ਨਵੀਆਂ ਸੜਕਾਂ, ਬਸਤੀਆਂ ਅਤੇ ਰਿਹਾਇਸ਼ਗਾਹਾਂ ਨੇ ਉਹਨੂੰ ਵਧੇਰੇ ਸ਼ਿੰਗਾਰਿਆ ਹੈ। ਇਹਨਾਂ ਵਿੱਚੋਂ ਸਭ ਤੋਂ ਮਸ਼ਹੂਰ ਅਤੇ ਕਾਬਲੇ ਦੀਦ ਗੁਲਬਰਗਾ ਅਖਵਾਉਂਦੀ ਹੈ। ਕਾਇਦੇ ਆਜ਼ਮ ਪਾਰਕ, ਫਲੋਰੈਂਸ ਗਾਰਡਨ ਵੱਲੋਂ ਨਹਿਰ ਪਾਰ ਕਰਦੀ ਅਤੇ ਸੁੰਦਰ ਸੰਘਣੇ ਦਰੱਖਤਾਂ ਨਾਲ ਉਲੀਕੀ ਹੋਈ ਸੜਕ ਉਸ ਵੱਲ ਜਾਂਦੀ ਹੈ।
ਅਮੀਰਾਂ ਨੇ ਬੜੇ ਹੀ ਖੂਬਸੂਰਤ ਬੰਗਲੇ ਇੱਥੇ ਬਣਾਏ ਹੋਏ ਹਨ। ਦਰਾਮਦ ਦੀ ਖੁੱਲ੍ਹ ਹੋਣ ਕਰਕੇ ਚਮਤਕਾਰੀ ਵੰਨਗੀਆਂ ਦੀਆਂ ਮੋਟਰਾਂ ਇੱਧਰੋਂ ਉੱਧਰ ਦੌੜਦੀਆਂ ਫਿਰਦੀਆਂ ਹਨ। ਕਾਲਜ ਦੇ ਇੱਕ ਪੁਰਾਣੇ ਮਿੱਤਰ ਦੇ ਘਰ ਦਾਅਵਤ ਹੋਈ। ਲਾਅਨ ਵਿੱਚ ਸੁਖਾਲਾ ਬਹਿ ਕੇ ਕਈ ਘੰਟੇ ਬੀਅਰ ਪੀਤੀ ਗਈ। ਅਨੇਕ ਯਾਦਾਂ ਤੇ ਯਾਰੀਆਂ ਮੁੜ ਤਾਜ਼ਾ ਹੋਈਆਂ। ਫਰਾਗਤ, ਫੁਰਸਤ, ਦਿਮਾਗੀ ਅਤੇ ਜਜ਼ਬਾਤੀ ਸੋਜ਼, ਨਿੱਘੀਆਂ ਅਤੇ ਡੂੰਘੀਆਂ ਯਾਰੀਆਂ ਦੀ ਬਦੌਲਤ ਸਦਾ ਵਾਂਗ ਲਾਹੌਰ ਲਾਹੌਰ ਹੀ ਹੈ। ਇਸ ਪੱਖੋਂ ਸ਼ਾਇਦ ਕੋਈ ਹੋਰ ਸ਼ਹਿਰ ਉਸ ਦੀ ਰੀਸ ਨਹੀਂ ਕਰ ਸਕਦਾ। ਕਦੇ ਵਿਚਕਾਰ ਬੰਬਈ ਦੇ ਮਸ਼ੀਨੀ ਜੀਵਨ ਵੱਲ ਧਿਆਨ ਚਲਾ ਜਾਂਦਾ। ਰੂਹ ਕੰਬ ਉੱਠਦੀ। ਨਾਟਕ, ਫਿਲਮ, ਸੰਗੀਤ, ਸਾਹਿਤ ਆਦਿ ਬਾਰੇ ਖੂਬ ਗੱਲਾਂ ਹੋਈਆਂ, ਜਿਸ ਵਿੱਚ ਲਤੀਫਿਆਂ ਤੇ ਚੁਟਕਲਿਆਂ ਦੀ ਵੀ ਝੜੀ ਲੱਗੀ। ਇੰਜ ਜਾਪਿਆ ਜਿਵੇਂ ਮੈਂ 20 ਸਾਲ ਉਮਰ ਵਿੱਚ ਛੋਟਾ ਹੋ ਗਿਆ ਹਾਂ। ਪਰ ਮੈਂ ਆਪਣੇ ਆਪ ਤੋਂ ਪੁੱਛੇ ਬਿਨਾਂ ਨਾ ਰਹਿ ਸਕਿਆ ਕਿ ਕੀ 20 ਸਾਲ ਛੋਟਾ ਹੋ ਜਾਣਾ ਮੈਨੂੰ ਸੱਚਮੁੱਚ ਪਸੰਦ ਹੈ? ਝੱਟਮੁੱਟ ਇੰਜ ਜਾਪਿਆ ਜਿਵੇਂ ਮੈਂ ਛੋਟਾ ਨਹੀਂ ਹੋਇਆ। 20 ਸਾਲ ਤੋਂ ਮੇਰੇ ਇਹਨਾਂ ਮਿੱਤਰਾਂ ਦਾ ਵਾਧਾ ਰੁਕਿਆ ਪਿਆ ਹੈ। ਉਹਨਾਂ ਦੇ ਨਜ਼ਰੀਆਂ ਵਿੱਚ ਹਾਲਾਂ ਵੀ ਆਲੋਚਕਾਂ ਵਾਲਾ ਦਾਨਿਸ਼ਵਰੀ ਵਿਅੰਗਾਤਮਕ ਘਮੰਡ ਹੈ। ਸਿਰਜਕਾਂ ਵਾਲੀ ਜਗਿਆਸਾ ਤੇ ਨਿਰਮਾਣਤਾ ਨਹੀਂ ਆਈ। ਲਤੀਫੇ ਤੇ ਚੁਟਕਲੇ ਵੀ ਪੁਰਾਣੇ ਹਨ। ਇੰਜ ਮਹਿਸੂਸ ਹੋਇਆ ਜਿਵੇਂ ਵਕਤ ਲਾਹੌਰ ਨੂੰ ਪਿੱਛੇ ਛੱਡ ਕੇ ਬਹੁਤ ਦੂਰ ਅਗਾਂਹ ਲੰਘ ਗਿਆ ਹੈ। ਇੱਥੋਂ ਮਾਲ ਰੋਡ ਉੱਤੇ ਆਰਟ ਕੌਂਸਲ ਦੇ ਮੈਂਬਰਾਂ ਨਾਲ ਚਾਹ ਪੀਣ ਜਾਣਾ ਸੀ। ਅੱਧਾ ਘੰਟਾ ਦੇਰ ਨਾਲ ਪੁੱਜਿਆ। ਇਸ ਅਪਰਾਧ ਲਈ ਸ਼ਾਇਦ ਮੈਂ ਆਪਣੇ ਆਪ ਨੂੰ ਕਦੇ ਵੀ ਮਾਫ਼ ਨਹੀਂ ਕਰ ਸਕਾਂਗਾ। ਸੈਯਦ ਇਮਤਿਆਜ਼ ਅਲੀ ਤਾਜ, ਜਿਨ੍ਹਾਂ ਦੇ ਪਿਆਲੇ ਵਿੱਚੋਂ ਮੈਂ ਅਭਿਨੈ ਕਲਾ ਦਾ ਸ਼ੌਕ ਦਾ ਪਹਿਲਾ ਘੁੱਟ ਭਰਿਆ ਸੀ, ਸ਼ੌਕਤ ਸਾਹਿਬ ਅਤੇ ਹੋਰ ਕਿਤਨੀਆਂ ਸਨਮਾਨਯੋਗ ਹਸਤੀਆਂ ਖਾਮੋਸ਼ ਅਜ਼ੁਰਦਗੀ ਨਾਲ ਮੈਨੂੰ ਉਡੀਕ ਰਹੀਆਂ ਸਨ। ਜਾਣ ਬੁੱਝ ਕੇ ਦੇਰ ਨਹੀਂ ਸੀ ਕੀਤੀ, ਪਰ ਗਫਲਤ ਹੋਈ ਜ਼ਰੂਰ ਸੀ ਮੈਥੋਂ। ਫਿਲਮ ਐਕਟਰਾਂ ਦਾ ਨਾਮਣਾ ਇਸ ਲਿਹਾਜ਼ ਤੋਂ ਉਂਝ ਵੀ ਚੰਗਾ ਨਹੀਂ, ਪਤਾ ਨਹੀਂ ਕੀ ਸੋਚਦੇ ਹੋਣਗੇ। ਪਰ ਮੇਰੀ ਸ਼ਰਮਿੰਦਗੀ ਨੂੰ ਉਹਨਾਂ ਦੀ ਉਦਾਰਤਾ ਨੇ ਦੂਣਾ ਕਰ ਦਿੱਤਾ। ਕਿਸੇ ਨੇ ਮੱਥੇ ਉੱਤੇ ਵੱਟ ਨਹੀਂ ਪਾਇਆ। ਮੈਨੂੰ ਆਪਣੇ ਅੰਦਰ ਇੰਜ ਸਮੋ ਲਿਆ ਜਿਵੇਂ ਦੁੱਧ ਵਿੱਚ ਖੰਡ ਘੁਲਦੀ ਹੈ। ਬੜੀ ਪਿਆਰੀ ਸ਼ਾਮ ਗੁਜ਼ਰੀ ਉਹ। ਨੇਤਾ ਜੀ ਸੁਭਾਸ਼ ਬੋਸ ਦੇ ਪਰਮ ਸਾਥੀ ਅਤੇ ਮੇਰੇ ਕਾਲਜ ਦੇ ਸਾਥੀ ਕਰਨਲ ਅਹਿਸਾਨ ਕਾਦਰ ਦੇ ਨਾਲ ਬਹਿ ਕੇ ਪਦਮਾ ਨਦੀਰ ਮਾਝੀ ਨਾਂ ਦੀ ਬੰਗਾਲੀ ਨਾਵਲ ਦੇ ਆਧਾਰ 'ਤੇ ਪੂਰਬੀ ਪਾਕਿਸਤਾਨ ਵਿੱਚ ਬਣੀ ਇੱਕ ਉੱਤਮ ਫਿਲਮ ਵੇਖੀ, ਜਿਸ ਨੂੰ ਕੁਝ ਸਾਲ ਪਹਿਲਾਂ ਮਾਸਕੋ ਦੇ ਫਿਲਮ ਉਤਸਵ ਵਿੱਚ ਪੁਰਸਕਾਰ ਮਿਲਿਆ ਸੀ। ਨਿਰਾਸ਼ਤਾ ਦੂਰ ਹੋਈ, ਚੋਖੀ ਪ੍ਰੇਰਨਾ ਮਿਲੀ।